ਸਾਰੇ ਨਵਾਂ ਸ਼ਹਿਰ ਵਾਸੀਆਂ ਨੂੰ ਮੇਰਾ ਬਹੁਤ ਹੀ ਪਿਆਰ ਭਰਾ ਸਤਿ ਸ੍ਰੀ ਅਕਾਲ। ਅੱਜ ਇੱਕ ਵਾਰੀ ਦੁਬਾਰਾ ਅਸੀਂ ਬੁੱਧਵਾਰ ਨੂੰ ਕੋਵਿਡ ਬੁਲੇਟਿਨ ਦੇ ਨਾਲ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ ਤੇ ਮੈਂ ਤੁਹਾਡੇ ਨਾਲ ਕੋਵਿਡ-19 ਦੀ ਬਿਮਾਰੀ ਦੀ ਜੋ ਜ਼ਿਲ੍ਹੇ ਵਿੱਚ ਤਾਜ਼ਾ ਸਥਿਤੀ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ ਤੱਕ ਸਾਡੇ ਜ਼ਿਲ੍ਹੇ ਦੇ ਵਿੱਚ 2226 ਮਰੀਜ਼ ਹੈ ਜਿਹੜੇ ਕੋਵਿਡ ਦੀ ਬਿਮਾਰੀ ਨਾਲ ਪੀੜਤ ਹੋ ਚੁੱਕੇ ਹਨ ਅਤੇ 2226 ਮਰੀਜ਼ਾਂ ਵਿੱਚੋਂ 2076 ਮਰੀਜ਼ ਠੀਕ ਹੋ ਕੇ ਪੂਰੀ ਤਰ੍ਹਾਂ ਰਿਕਵਰ ਕਰਕੇ ਆਪਣੇ ਆਪਣੇ ਘਰਾਂ ਵਿੱਚ ਹਨ, ਆਪਣੇ ਆਪਣੇ ਕੰਮਾਂ ਨੂੰ ਵਾਪਸ ਚਲੇ ਗਏ ਹਨ। ਅੱਜ ਦੀ ਡੇਟ ਵਿੱਚ 75 ਮਰੀਜ਼ ਹਨ ਜਿਹੜੇ ਐਕਟਿਵਲੀ ਇਸ ਬਿਮਾਰੀ ਨਾਲ ਪੀੜਤ ਹਨ, ਮਤਲਬ ਅੱਜ ਦੀ ਡੇਟ ਵਿੱਚ ਉਹ ਇਸ ਬਿਮਾਰੀ ਨਾਲ ਪੋਜ਼ੀਟਿਵ ਹਨ ਅਤੇ ਆਪਣਾ ਇਕਾਂਤਵਾਸ ਵਿੱਚ ਜਾਂ ਘਰ ਵਿੱਚ ਜਾਂ ਹਸਪੀਟਲ ਵਿੱਚ, ਜਿੱਥੇ ਉਹਨਾਂ ਨੂੰ ਰਿਕੁਆਇਰਮੈਂਟ ਹੈ, ਆਪਣਾ ਆਪਣਾ ਇਲਾਜ ਕਰਵਾ ਰਹੇ ਹਨ। ਸੋ ਮੈਂ ਸਾਰਿਆਂ ਨੂੰ ਇਹਦੇ ਨਾਲ ਕੁਝ ਜਿਹੜੀ ਜ਼ਰੂਰੀ ਗੱਲਾਂ ਹੈ, ਉਹ ਉਹਨਾਂ ਵੱਲ ਤੁਹਾਡਾ ਧਿਆਨ ਲੈਣਾ ਚਾਹੁੰਦੀ ਹਾਂ। ਪਹਿਲਾ ਪੁਆਇੰਟ ਇਹ ਹੈਗਾ ਕਿ ਪਿਛਲੇ ਕੁਝ ਦਿਨਾਂ 'ਚ ਕੁਝ ਰਿਊਮਰਸ, ਗਲਤਫਹਿਮੀਆਂ ਇਸ ਤਰ੍ਹਾਂ ਦੀ ਉੱਡ ਰਹੀ ਸੀ ਕਿ ਇਹ ਬਿਮਾਰੀ ਇੱਕ ਸਧਾਰਨ ਫਲੂ ਹੀ ਹੈ, ਸਧਾਰਨ ਫਲੂ ਦੇ ਵਾਂਗ ਹੀ ਹੈ ਅਤੇ ਇਸ ਦੇ ਲਈ ਕੋਈ ਖਾਸ ਸਾਵਧਾਨੀਆਂ ਜਾਂ ਪ੍ਰੀਕਾਸ਼ਨਸ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਦੇ ਕੁਝ ਵੀਡੀਓਜ਼ ਜਾਂ ਖਬਰਾਂ ਸੋਸ਼ਲ ਮੀਡੀਆ ਤੇ, WhatsApp groups ਤੇ ਵਾਇਰਲ ਹੋ ਰਹੀ ਸੀ, ਮੇਰੇ ਤੱਕ ਵੀ ਪਹੁੰਚੀ ਸੀ। ਸੋ ਮੈਂ ਪਹਿਲਾਂ ਤਾਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੀ ਸਾਨੂੰ ਫਾਲਸ ਰਿਊਮਰਸ ਤੋਂ, ਗਲਤ ਖਬਰਾਂ ਤੋਂ ਬਚਣਾ ਹੈ ਜਿਨ੍ਹਾਂ ਵਿੱਚ ਕੋਈ ਸੱਚਾਈ ਨਹੀਂ ਹੈ। ਜੋ ਵੀ ਇਸ ਬਿਮਾਰੀ ਦੇ ਬਾਰੇ ਸਹੀ ਫੈਕਟਸ ਹੈ, ਉਹ ਤੁਹਾਨੂੰ ਸਰਕਾਰ ਦੀ ਕੋਈ ਬੁਲੇਟਿਨ, ਕੋਈ ਸਰਕਾਰ ਦੇ ਪ੍ਰੈਸ ਨੋਟ ਜਾਂ ਸਰਕਾਰ ਦੀ ਵੈਬਸਾਈਟ ਜਾਂ ਐਪ ਤੋਂ ਮਿਲਣਗੇ। ਸਪੈਸ਼ਲੀ ਕੋਵਾ ਐਪ ਤੋਂ ਤੁਹਾਨੂੰ ਇਸ ਬਿਮਾਰੀ ਦੇ ਬਾਰੇ ਲੇਟੈਸਟ ਜਾਣਕਾਰੀ ਮਿਲਦੀ ਰਹੇਗੀ। ਸੋ ਮੇਰੀ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਅਸੀਂ ਇਹ ਸਾਰੀ ਫਾਲਸ ਖਬਰਾਂ ਤੋਂ, ਫਾਲਸ ਰਿਊਮਰਸ ਤੋਂ ਬਚੀਏ, ਉਹਨਾਂ ਤੇ ਭਰੋਸਾ ਕਰਕੇ ਅਸੀਂ ਆਪਣੇ ਆਪ ਨੂੰ ਰਿਸਕ ਤੇ ਨਾ ਲੈ ਕੇ ਆਈਏ। ਸੋ ਇਹ ਬਿਮਾਰੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇਹ ਵੀ ਐਕਸਪਲੇਨ ਕਰਨਾ ਚਾਹੁੰਦੀ ਹਾਂ ਕਿ ਇਹ ਬਿਮਾਰੀ ਕਿਉਂ ਸਧਾਰਨ ਫਲੂ ਤੋਂ ਜ਼ਿਆਦਾ ਗੰਭੀਰ ਹੈ। ਸਧਾਰਨ ਫਲੂ ਦੇ ਵਿੱਚ ਸਿੰਪਟਮਸ ਇਸੇ ਤਰ੍ਹਾਂ ਦੇ ਹੁੰਦੇ ਹਨ ਸਟਾਰਟਿੰਗ ਵਿੱਚ ਕਿ ਸਾਨੂੰ ਖਾਂਸੀ ਜਾਂ ਜ਼ੁਕਾਮ ਜਾਂ ਬੁਖਾਰ ਜਾਂ ਬਾਡੀ ਏਕ, ਇਸੇ ਤਰ੍ਹਾਂ ਦੇ ਸਿੰਪਟਮਸ ਫੀਲ ਹੁੰਦੇ ਹਨ, ਜੋ ਕਿ ਕਈ ਸਿੰਪਟਮਸ ਕੋਵਿਡ-19 ਦੀ ਬਿਮਾਰੀ ਵਿੱਚ ਵੀ ਸਿਮਿਲਰ ਹਨ। ਪਰ ਫਰਕ ਕਿੱਥੇ ਪੈਂਦਾ ਹੈ? ਫਰਕ ਇਹ ਪੈਂਦਾ ਹੈ ਕਿ ਜਿਹੜਾ ਸਧਾਰਨ ਫਲੂ ਹੈ ਜਾਂ ਸਧਾਰਨ ਵਾਇਰਲ ਫੀਵਰ ਹੈ, ਸਧਾਰਨ ਖੰਘ ਜ਼ੁਕਾਮ ਹੈ, ਜੋ ਆਮ ਤੌਰ ਤੇ ਇਸ ਮੌਸਮ ਵਿੱਚ ਕਾਫੀ ਕਾਮਨ ਰਹਿੰਦਾ ਹੈ, ਉਹ ਇੱਕ ਆਪਣੇ ਆਪ ਵਿੱਚ ਸੈਲਫ ਲਿਮਿਟਿੰਗ ਬਿਮਾਰੀ ਹੈ ਤੇ ਉਹ ਵਾਇਰਲ ਬਿਮਾਰੀ ਹੋਣ ਦੇ ਨਾਤੇ ਕਰੀਬ ਹਫਤੇ 10 ਦਿਨਾਂ ਵਿੱਚ ਉਸ ਤੋਂ ਰਿਕਵਰੀ ਬਹੁਤ ਜਲਦੀ ਹੋ ਜਾਂਦੀ ਹੈ।
ਉਸ ਦੇ ਅਗੇਂਸਟ ਕੋਵਿਡ-19 ਦਾ ਜਿਹੜਾ ਵਾਇਰਸ ਹੈ, ਉਹ ਜ਼ਿਆਦਾ ਖਤਰਨਾਕ ਹੈ, ਕਿਉਂਕਿ ਉਹ ਸਾਡੇ ਲੰਗਸ ਤੇ ਸਾਡੀ ਬਾਡੀ ਵਿੱਚ ਅੰਦਰ ਤੱਕ ਜਾ ਕੇ ਅਟੈਕ ਕਰਦਾ ਹੈ। ਤੇ ਸ਼ੁਰੂਆਤ ਵਿੱਚ ਸਿੰਪਟਮਸ ਭਲੇ ਹੀ ਸਿਮਿਲਰ ਹੋਣ, ਸਾਨੂੰ ਲੱਗਿਆ ਕਿ ਇਹ ਨਾਰਮਲ ਸਰਦੀ ਜਾਂ ਜ਼ੁਕਾਮ ਜਾਂ ਬੁਖਾਰ ਹੀ ਹੈ ਤੇ ਮੈਨੂੰ ਕੁਝ ਵੀ ਨਹੀਂ ਹੋਇਆ, ਬਟ ਇਹ ਬਿਮਾਰੀ ਇੱਕਦਮ ਸਾਡੀ ਬਾਡੀ ਨੂੰ ਇਸ ਤਰ੍ਹਾਂ ਇੰਪੈਕਟ ਕਰਦੀ ਹੈ ਕਿ ਅਸੀਂ ਦੇਖਿਆ ਹੈ ਲੋਕ ਜਿਹੜੇ ਬਿਲਕੁਲ ਠੀਕ ਠਾਕ ਹਨ, 24 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੀ ਹਾਲਤ ਖਰਾਬ ਹੋ ਜਾਂਦੀ ਹੈ, ਉਹਨਾਂ ਦੀ ਬਾਡੀ ਵਿੱਚ ਆਕਸੀਜਨ ਦੀ ਮਾਤਰਾ ਘਟ ਜਾਂਦੀ ਹੈ, ਉਹਨਾਂ ਨੂੰ ਸਾਹ ਲੈਣ 'ਚ ਤਕਲੀਫ ਹੋਣ ਲੱਗ ਜਾਂਦੀ ਹੈ ਤੇ ਕਈ ਵਾਰੀ 24 ਤੋਂ 48 ਘੰਟਿਆਂ ਦੇ ਅੰਦਰ ਅੰਦਰ ਹੀ ਵਿਅਕਤੀ ਦੀ ਮੌਤ ਵੀ ਹੋ ਜਾਂਦੀ ਹੈ। ਇਸੇ ਕਾਰਨ, ਕਿਉਂਕਿ ਇਹ ਬਿਮਾਰੀ ਇੰਨੀ ਜਲਦੀ ਇਨਸਾਨ ਦੇ ਸਰੀਰ ਤੇ ਅਟੈਕ ਕਰਦੀ ਹੈ, ਸਾਨੂੰ ਰਿਐਕਟ ਕਰਨ ਦਾ ਮੌਕਾ ਨਹੀਂ ਮਿਲਦਾ ਕਿ ਅਸੀਂ ਸਿੰਪਟਮਸ ਹੋਣ ਤੋਂ ਬਾਅਦ ਵਿਅਕਤੀ ਨੂੰ ਹਸਪੀਟਲ ਲੈ ਕੇ ਜਾ ਕੇ ਇਲਾਜ ਕਰਾਈਏ। ਇਸ ਕਾਰਨ ਇਸ ਬਿਮਾਰੀ ਦਾ ਜਿਹੜਾ ਮੌਤ ਦਰ ਹੈ ਜਾਂ ਫੇਟੈਲਿਟੀ ਰੇਟ, ਉਹ ਨਾਰਮਲ ਸਧਾਰਨ ਫਲੂ ਤੋਂ ਕਹੀਂ ਜ਼ਿਆਦਾ ਹੈ ਤੇ ਅੱਜ ਦੀ ਡੇਟ ਵਿੱਚ ਕਰੀਬ 3% ਹੈ। ਇਸ ਦੇ ਨਾਲ ਨਾਲ ਇੱਕ ਹੋਰ ਚੀਜ਼ ਹੈ ਕਿ ਇਹ ਬਿਮਾਰੀ ਬਹੁਤ ਹੀ ਤੇਜ਼ੀ ਨਾਲ, ਬਹੁਤ ਹੀ ਵਾਇਰਲ ਹੋ ਕੇ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਫੈਲਦੀ ਹੈ। ਇਹਨਾਂ ਕਾਰਨਾਂ ਕਰਕੇ ਇਹ ਬਿਮਾਰੀ ਸਧਾਰਨ ਫਲੂ ਤੋਂ ਬਹੁਤ ਜ਼ਿਆਦਾ ਖਤਰਨਾਕ ਹੈ ਤੇ ਸਾਨੂੰ ਇਹ ਰਿਊਮਰਸ ਤੋਂ ਬਚਣਾ ਹੈ ਅਤੇ ਇਸ ਬਿਮਾਰੀ ਤੋਂ ਆਪਣਾ ਬਚਾਅ ਰੱਖਣਾ ਹੈ। ਇਸ ਤੋਂ ਬਾਅਦ ਜਿਹੜੀ ਦੂਜੀ ਗੱਲ ਹੈ, ਉਹ ਮੈਂ ਤੁਹਾਨੂੰ ਸਾਰਿਆਂ ਨਾਲ ਇਹ ਸ਼ੇਅਰ ਕਰਨਾ ਚਾਹ ਰਹੀ ਹਾਂ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਅਸੀਂ ਨੋਟਿਸ ਕੀਤਾ ਹੈ ਕਿ ਬਾਜ਼ਾਰਾਂ ਦੇ ਵਿੱਚ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰਸ਼ ਚੱਲ ਰਿਹਾ ਹੈ ਅਤੇ ਲੋਕਾਂ ਦੇ ਵਿੱਚ ਇਹ ਮਾਹੌਲ ਹੈ ਕਿ ਇਹ ਬਿਮਾਰੀ ਤੋਂ ਡਰਨ ਦੀ ਲੋੜ ਨਹੀਂ ਹੈ, ਸਾਨੂੰ ਇਸ ਤੋਂ ਕੁਝ ਨਹੀਂ ਹੋ ਸਕਦਾ ਤੇ ਅਸੀਂ ਬਿਨਾਂ ਸਾਵਧਾਨੀਆਂ ਦੇ ਵਰਤੇ, ਬਿਨਾਂ ਸਾਵਧਾਨੀਆਂ ਅਪਣਾਏ, ਮਾਸਕ ਪਾਏ ਬਿਨਾਂ ਬਾਜ਼ਾਰਾਂ 'ਚ ਜਾਂਦੇ ਹਨ, ਇੱਕ ਦੂਜੇ ਦੇ ਨਾਲ ਮਿਲਦੇ ਹਨ, ਜੋ ਕਿ ਬਹੁਤ ਹੀ ਰਿਸਕੀ ਹੈ। ਸੋ ਇਹ ਬਿਮਾਰੀ ਹਲੇ ਖਤਮ ਨਹੀਂ ਹੋਈ ਹੈ। ਜੋ ਵਰਲਡ ਵਾਈਡ ਟ੍ਰੈਂਡ ਚੱਲ ਰਿਹਾ ਸੀ, ਸਾਡੇ ਇੰਡੀਆ 'ਚ ਵੀ ਆਹੀ ਟ੍ਰੈਂਡ ਚੱਲ ਰਿਹਾ ਸੀ ਕਿ ਬਿਮਾਰੀ ਇੱਕ ਵਾਰੀ ਪੀਕ ਕੀਤੀ, ਨੰਬਰ ਆਫ ਕੇਸਿਸ ਜਿਹੜੇ ਪੋਜ਼ਿਟਿਵ ਆਉਂਦੇ ਸੀ ਉਹਨਾਂ ਦੀ ਗਿਣਤੀ ਵੱਧ ਗਈ ਸੀ। ਉਸ ਤੋਂ ਬਾਅਦ ਇੱਕ ਵਾਰੀ ਕੁਝ ਸਮੇਂ ਲਈ ਸਾਨੂੰ ਥੋੜ੍ਹੀ ਰਾਹਤ ਮਿਲੀ ਤੇ ਜਿਹੜੇ ਨਵੇਂ ਮਰੀਜ਼ ਇਸ ਬਿਮਾਰੀ ਨਾਲ ਪੀੜਿਤ ਹੋ ਰਹੇ ਸੀ ਜਾਂ ਬਿਮਾਰੀ ਦੇ ਫੈਲਣ ਦੀ ਸਪੀਡ ਉਹ ਥੋੜ੍ਹੀ ਘਟੀ ਸੀ। ਬਟ ਪਿਛਲੇ ਕੁਝ ਸਮੇਂ ਵਿੱਚ ਜਿਹੜੀ ਸੈਕਿੰਡ ਵੇਵ ਹੈ, ਅਸੀਂ ਉਸ ਦੀ ਤਰਫ ਜਾ ਰਹੇ ਹਾਂ ਤੇ ਬਿਮਾਰੀ ਦੇ ਫੈਲਣ ਦੀ ਸਪੀਡ ਦੁਬਾਰਾ ਜ਼ਰੂਰ ਵੱਧ ਗਈ ਹੈ।
ਅਸੀਂ ਪ੍ਰਸ਼ਾਸਨ, ਸਿਹਤ ਮਹਿਕਮਾ, ਪੁਲਿਸ ਮਹਿਕਮਾ ਸਾਰੇ ਮਿਲ ਕੇ ਇਸ ਵਾਰੀ ਪੂਰੀ ਤਰ੍ਹਾਂ ਤਿਆਰ ਹਾਂ ਤੇ ਹਸਪੀਟਲਸ ਵਿੱਚ ਸਾਡੇ ਕੋਲ ਹਰ ਤਰ੍ਹਾਂ ਦੀ ਸੁਵਿਧਾਵਾਂ ਮੌਜੂਦ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਿਮਾਰੀ ਦੀ ਸੈਕਿੰਡ ਵੇਵ ਬਹੁਤ ਜ਼ਿਆਦਾ ਨਾ ਵਧੇ, ਉਸ ਨੂੰ ਜਲਦ ਹੀ ਕਾਬੂ ਕਰ ਲਿਆ ਜਾਏ ਤੇ ਤਾਂ ਕਿ ਉਸ ਨੂੰ ਪਹਿਲੀ ਵੇਵ ਦੀ ਤਰ੍ਹਾਂ ਨਾ ਜ਼ਿਆਦਾ ਫੈਲਣ ਦਿੱਤਾ ਜਾਏ। ਪਰ ਫਿਰ ਵੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਸਾਨੂੰ ਸਾਵਧਾਨੀਆਂ ਹਮੇਸ਼ਾ ਧਿਆਨ 'ਚ ਰੱਖਣੀ ਚਾਹੀਦੀ ਹੈ। ਸਾਵਧਾਨੀਆਂ ਵਰਤਣੀ ਬਹੁਤ ਹੀ ਜ਼ਰੂਰੀ ਹੈ, ਅਸੀਂ ਉਹਨਾਂ ਤੋਂ ਨਹੀਂ ਬਚ ਸਕਦੇ। ਸਾਵਧਾਨੀਆਂ ਜੇ ਅਸੀਂ ਨਹੀਂ ਫੋਲੋ ਕਰਾਂਗੇ ਤਾਂ ਜਿੰਨੀ ਵੀ ਕੋਸ਼ਿਸ਼ ਪ੍ਰਸ਼ਾਸਨ ਕਰ ਲਏ, ਮਹਿਕਮਾ ਕਰ ਲਏ, ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਸਫਲ ਹੋ ਸਕਦੀ। ਸੋ ਮੇਰੀ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਅਸੀਂ ਮਿਲ ਕੇ ਇਸ ਬਿਮਾਰੀ ਤੋਂ ਬਚਾਓ ਕਰੀਏ, ਅਸੀਂ ਆਪਣੀ ਸਾਵਧਾਨੀਆਂ ਜ਼ਰੂਰ ਵਰਤੀਏ। ਹਮੇਸ਼ਾ ਘਰ ਤੋਂ ਬਾਹਰ ਜਾਂਦੇ ਹੋਏ, ਕਿਤੇ ਵੀ ਜਾਂਦੇ ਹੋਏ ਮਾਸਕ ਦੀ ਵਰਤੋਂ ਯਕੀਨੀ ਬਣਾ ਕੇ ਰੱਖੀਏ। ਮਾਸਕ ਦੀ ਵਰਤੋਂ ਦੇ ਨਾਲ ਨਾਲ ਜਿੰਨਾ ਹੋ ਸਕੇ ਬਾਹਰ ਜਾਣਾ ਅਵੋਇਡ ਕਰੀਏ ਤੇ ਸਮਾਜਿਕ ਦੂਰੀ ਦੂਜਿਆਂ ਤੋਂ ਬਣਾ ਕੇ ਰੱਖੀਏ। ਤੇ ਇੱਕ ਤੀਜੀ ਤੇ ਬਹੁਤ ਹੀ ਜ਼ਰੂਰੀ ਗੱਲ, ਜਿਹੜੇ ਸਾਡੇ ਬਜ਼ੁਰਗ ਹਨ, ਜਿਹੜੇ ਸੀਨੀਅਰ ਸਿਟੀਜ਼ਨ ਹਨ ਜਾਂ ਕੋਈ ਲੋਕ ਜਿਨ੍ਹਾਂ ਨੂੰ ਕੋਈ ਹੋਰ ਬਿਮਾਰੀਆਂ ਹਨ, ਕਿਉਂਕਿ ਉਸ ਤਰ੍ਹਾਂ ਦੇ ਲੋਕਾਂ ਦੇ ਵਿੱਚ ਇਹ ਬਿਮਾਰੀ ਦਾ ਇਫੈਕਟ ਬਹੁਤ ਜ਼ਿਆਦਾ ਹੋ ਜਾਂਦਾ ਹੈ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਬਚਾ ਕੇ ਰੱਖੀਏ। ਸੋ ਮੈਂ ਇਹ ਦੋਨੋਂ ਬੇਨਤੀਆਂ ਕਰਦੇ ਹੋਏ ਤੁਹਾਨੂੰ ਥੋੜ੍ਹਾ ਆਪਣੇ ਜ਼ਿਲ੍ਹੇ ਦੇ ਪ੍ਰਬੰਧਾਂ ਬਾਰੇ ਵੀ ਦੱਸਣਾ ਚਾਹਾਂਗੀ। ਸਾਡੇ ਜ਼ਿਲ੍ਹੇ ਦੇ ਵਿੱਚ ਸਿਵਲ ਹਸਪੀਟਲ ਨਵਾਂ ਸ਼ਹਿਰ ਦੇ ਵਿੱਚ ਅਤੇ ਢਾਹਾਂ ਕਲੇਰਾਂ ਹਸਪੀਟਲ ਦੇ ਵਿੱਚ ਹਰ ਤਰ੍ਹਾਂ ਨਾਲ ਤਿਆਰੀ ਹੈ। ਇਕਵਿਪਮੈਂਟ ਦੇ ਨਾਲ ਨਾਲ ਹੁਣ ਸਾਡੇ ਕੋਲ ਸਟਾਫ ਵੀ ਜਿਹੜਾ ਹੈ ਉਹ ਟ੍ਰੇਨਡ ਹੈ ਤੇ ਕਈ ਸਟਾਫ ਜਿਹੜੀ ਸ਼ਾਰਟੇਜ ਸੀ ਸਾਡੇ ਕੋਲ ਹਸਪਤਾਲ ਵਿੱਚ, ਸਰਕਾਰ ਉਹਨਾਂ ਦੀ ਭਰਤੀ ਕਰ ਰਹੀ ਹੈ ਤੇ ਸਾਡੇ ਕੋਲ ਨਵੇਂ ਸਟਾਫ ਵੀ ਜੁਆਇਨ ਕਰ ਰਿਹਾ ਹੈ। ਸੋ ਮੈਨੂੰ ਉਮੀਦ ਹੈ ਕਿ ਸਾਡੇ ਸਟਾਫ ਦੀ ਕਮੀ ਵੀ ਜਲਦ ਹੀ ਪੂਰੀ ਹੋ ਜਾਏਗੀ ਤੇ ਅਸੀਂ ਹਰ ਤਰ੍ਹਾਂ ਨਾਲ ਇਸ ਬਿਮਾਰੀ ਨੂੰ ਲੜਨ ਲਈ ਤਿਆਰ ਹਾਂ। ਕਈ ਵਾਰੀ ਸਾਨੂੰ ਇੱਕ ਸਵਾਲ ਆਉਂਦਾ ਹੈ ਕਿ ਵੈਕਸੀਨ ਦਾ ਕੀ ਸਟੇਟਸ ਹੈ। ਸੋ ਮੈਂ ਥੋੜ੍ਹਾ ਜਿਹਾ ਸਾਰਿਆਂ ਨੂੰ ਉਸ ਬਾਰੇ ਵੀ ਦੱਸਣਾ ਚਾਹੁੰਦੀ ਹਾਂ ਕਿ ਵੈਕਸੀਨ ਦੇ ਟਰਾਇਲਸ ਚੱਲ ਰਹੇ ਹਨ ਤੇ ਜਿਸ ਤਰ੍ਹਾਂ ਵੀ ਇਹ ਪ੍ਰੋਗਰਾਮ ਭਾਰਤ ਸਰਕਾਰ ਵੱਲੋਂ ਲਾਂਚ ਕੀਤਾ ਜਾਏਗਾ, ਜਦ ਵੀ ਉਹਨਾਂ ਨੂੰ ਲੱਗੇਗਾ ਕਿ ਕੋਵਿਡ ਦੀ ਵੈਕਸੀਨ ਤਿਆਰ ਹੋ ਗਈ ਹੈ, ਉਸ ਮੁਤਾਬਕ ਹੀ ਉਸ ਨੂੰ ਲਾਂਚ ਕੀਤਾ ਜਾਏਗਾ ਤੇ ਇਸ ਵੈਕਸੀਨ ਨੂੰ ਲਾਂਚ ਹੋਣ ਵਿੱਚ ਹਲੇ ਕੁਝ ਸਮਾਂ ਲੱਗ ਸਕਦਾ ਹੈ। ਸੋ ਜਦ ਤੱਕ ਕੋਈ ਵੈਕਸੀਨ ਨਹੀਂ ਆਉਂਦੀ ਮਾਰਕੀਟ ਵਿੱਚ, ਉਦੋਂ ਤੱਕ ਅਸੀਂ ਇਹ ਯਾਦ ਰੱਖੀਏ ਕਿ ਸਾਡਾ ਜੋ ਮਾਸਕ ਹੈ, ਜੋ ਅਸੀਂ ਮਾਸਕ ਲਗਾ ਕੇ ਘੁੰਮਦੇ ਹਾਂ, ਉਹ ਮਾਸਕ ਹੀ ਸਾਡੇ ਲਈ ਵੈਕਸੀਨ ਦਾ ਕੰਮ ਕਰੇਗਾ। ਮੈਂ ਇਹਦੇ ਨਾਲ ਨਾਲ ਦੁਬਾਰਾ ਸਾਰੇ ਲੋਕਾਂ ਨੂੰ ਬੇਨਤੀ ਕਰਦੀ ਹਾਂ ਕਿ ਅਸੀਂ ਆਪਣੀ ਸਾਵਧਾਨੀ ਆਪ ਹੀ ਵਰਤ ਕੇ ਅਸੀਂ ਤਾਂ ਹੀ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਬਚਾ ਸਕਦੇ ਹਾਂ। ਸੋ ਸਾਨੂੰ ਹਰ ਸਮੇਂ ਸਾਵਧਾਨੀਆਂ ਵਰਤਣੀ ਹੈ ਤਾਂ ਜੋ ਅਸੀਂ ਇਸ ਬਿਮਾਰੀ ਨਾਲ ਮਿਲ ਕੇ ਲੜ ਸਕੀਏ ਅਤੇ ਆਪਣੇ ਆਪ ਨੂੰ ਬਚਾ ਸਕੀਏ। Thank you.